ਮਾਤਾ ਗੁਜਰੀ ਜੀ ਭਲਾਈ ਕੇਂਦਰ Budhlada ਪਿਛਲੇ ਕਈ ਸਾਲਾਂ ਤੋਂ ਖੇਤਰ ਵਿੱਚ ਸਿੱਖਿਆ, ਸਿਹਤ ਅਤੇ ਸਮਾਜਿਕ ਭਲਾਈ ਨਾਲ ਜੁੜੀਆਂ ਸੇਵਾਵਾਂ ਦੇ ਰੂਪ ਵਿੱਚ ਅਹਿਮ ਯੋਗਦਾਨ ਪਾ ਰਹੀ ਹੈ ਅਤੇ ਇਸ ਯੋਗਦਾਨ ਵਿੱਚ ਦਾਨੀ ਸੱਜਣਾ ਵੱਲੋਂ ਕੀਤੇ ਦਾਨ ਦਾ ਸਾਲ 2024-25 ਦਾ ਲੇਖਾ ਜੋਖਾ ਇੱਕ ਮੀਟਿੰਗ ਕਰਕੇ ਜਾਣੂ ਕਰਵਾਇਆ ਅਤੇ 30 ਨਵੰਬਰ ਨੂੰ ਲੈਬੋਰਟਰੀ ਅਤੇ ਆਸ਼ਰਮ ਦੇ ਉਦਘਾਟਨ ਕਰਨ ਲਈ ਪਹੁੰਚ ਰਹੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਤੇ ਪਹੁੰਚਣ ਲਈ ਸ਼ਹਿਰ ਵਾਸੀਆਂ ਨੂੰ ਖੁੱਲ੍ਹਾ ਸੱਦਾ ਵੀ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੇ ਵਿਹੜੇ ਵਿੱਚ ਸਮੂਹ ਮੈਂਬਰਾਂ ਦੀ ਔਰ ਪਤਵੰਤੇ ਸੱਜਣਾਂ ਦੀ ਮੀਟਿੰਗ ਹੋਈ, ਜਿਸ ਵਿੱਚ ਸੰਤ ਬਲਬੀਰ ਸਿੰਘ ਜੀ ਪਦਮ ਸ਼੍ਰੀ ਸੀਚੇਵਾਲ ਜੀ, ਜਿਨ੍ਹਾਂ ਨੇ 30 ਤਰੀਕ ਨੂੰ ਇੱਥੇ ਲਾਇਬ੍ਰੇਰੀ ਦਾ ਨੀਂਹ ਪੱਥਰ ਰੱਖਣਾ ਹੈ, ਉਹਨਾਂ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ ਅਤੇ ਅੱਜ ਹੀ ਮਾਤਾ ਗੁਜਰੀ ਭਲਾਈ ਕੇਂਦਰ ਦਾ ਸਾਲਾਨਾ ਜੋ ਹਿਸਾਬ ਕਿਤਾਬ ਹੈ ਉਹ ਜਾਰੀ ਕੀਤਾ ਗਿਆ, ਜਿਸ ਵਿੱਚ ਜਿੱਥੇ ਸਾਰੇ ਸਮੂਹ ਮੈਂਬਰ ਸੀਗੇ, ਉੱਥੇ ਜਾਰੀ ਕਰਨ ਦੇ ਵਿੱਚ ਸਾਡੇ ਜਸਪਾਲ ਸਿੰਘ ਜੀ ਦਾਤੇਵਾਸ, ਅਵਤਾਰ ਸਿੰਘ ਜੀ ਹੌਲਦਾਰ ਔਰ ਸਾਰੇ ਮੈਂਬਰਾਂ ਨੇ ਇਹ ਆਪਣਾ ਜੋ ਹੈ ਹਿਸਾਬ ਕਿਤਾਬ ਜਾਰੀ ਕੀਤਾ ਹੈ, ਜਿਹਦੇ ਅਨੁਸਾਰ ਜੋ ਮਾਤਾ ਗੁਜਰੀ ਭਲਾਈ ਕੇਂਦਰ ਦੇ 2024-25 ਦੀ ਸਾਲਾਨਾ ਆਮਦਨ ਉਹ 72,80,027 ਰੁਪਏ ਸੀ। ਪਿਛਲਾ ਬਕਾਇਆ 8,52,935 ਰੁਪਏ ਸੀ, ਜੋ ਕੁੱਲ ਆਮਦਨ 81,32,962 ਰੁਪਏ ਹੋ ਗਈ ਸੀ, ਜਿਸ ਦੇ ਵਿੱਚੋਂ 70,77,020 ਰੁਪਏ ਖਰਚਾ ਹੋ ਗਿਆ। ਤਾਂ ਬਕਾਇਆ ਰਕਮ ਜੋ 1 ਅਪ੍ਰੈਲ 2025 ਨੂੰ ਸੀ, ਉਹ 10,55,942 ਰੁਪਏ ਸੀ, ਜੋ ਕਿ ਇਸ ਬਿਲਡਿੰਗ ਦੀ ਰਜਿਸਟਰੀ ਕਰਾਉਣੀ ਸੀਗੀ ਅਤੇ ਜੋ ਦਫ਼ਤਰ ਬਣਾਉਣਾ ਸੀਗਾ। ਸੋ ਪੂਰਾ ਹਿਸਾਬ ਕਿਤਾਬ ਫਲੈਕਸਾਂ ਵੀ ਜਾਰੀ ਹੋ ਚੁੱਕਿਆ ਹੈਗਾ, ਜਿਹਦੇ ਵਿੱਚ ਆਮਦਨ ਅਤੇ ਖਰਚੇ ਦਾ ਵੇਰਵਾ ਦਿੱਤਾ ਹੋਇਆ ਹੈ। ਮੁੱਖ ਰੂਪ ਤੇ ਜੋ ਖਰਚਾ ਹੈਗਾ, ਉਹ 220 ਲੋੜਵੰਦ ਪਰਿਵਾਰਾਂ ਨੂੰ ਜੋ ਰਾਸ਼ਨ ਜਾਂਦਾ ਹੈ, ਉਹ 12,46,110 ਰੁਪਏ ਨੇ। ਜੋ 13 ਮਾਰਚ, 13 ਬੱਚਿਆਂ ਦੇ ਵਿਆਹ ਹੁੰਦੇ ਨੇ ਤੇ ਸਾਰਾ ਸਾਲ ਬੱਚਿਆਂ ਨੂੰ ਦਿੰਦੇ ਆ ਸਮਾਨ, ਉਹ 7,91,985 ਰੁਪਏ ਉਹਨਾਂ ਵਿਆਹਾਂ ਤੇ ਖਰਚਾ ਹੋਇਆ। ਇਸੇ ਤਰ੍ਹਾਂ ਬੱਚਿਆਂ ਦੇ ਫੀਸ ਆਦਿ ਉੱਤੇ 3,11,790 ਰੁਪਏ, ਬਿਮਾਰਾਂ ਦੇ ਇਲਾਜ ਲਈ 2,51,130 ਰੁਪਏ ਤੇ ਬਾਕੀ ਸਾਰਾ ਜਿਸ ਤਰ੍ਹਾਂ ਮਕਾਨਾਂ ਦਾ, ਡਰਾਈਵਰ ਤਨਖਾਹ, ਹੋਰ ਸੰਬੰਧਿਤ ਖਰਚਾ ਹੈ, ਉਹ ਸਾਰੇ ਰਲਾ ਕੇ 70,77,020 ਰੁਪਏ ਖਰਚਾ ਹੋਇਆ ਅਤੇ ਜੋ ਬਕਾਇਆ ਆਮਦਨ ਬੈਂਕ ਵਿੱਚ ਸੀ, ਉਹ ਸਾਡੇ ਲਵੇ 9,83,278 ਰੁਪਏ।
ਸੋ ਸਾਰਿਆਂ ਦਾ, ਦਾਨੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਵੀ ਇਸ ਮਹਾਨ ਜੱਗ ਦੇ ਵਿੱਚ ਯੋਗਦਾਨ ਪਾਇਆ ਹੈ। ਜੋ ਜ਼ਮੀਨ ਲਈ ਸੀ, ਉਹ ਅਸੀਂ 1100 ਰੁਪਏ ਸਕੁਏਅਰ ਫੁੱਟ ਰੱਖੀ ਸੀਗੀ, ਲਗਭਗ ਸਾਨੂੰ ਉਹ ਸਾਰੀ ਦਾਨ ਵਜੋਂ ਆ ਚੁੱਕੀ ਹੈ। ਹੁਣ ਨਵੀਂ ਬਿਲਡਿੰਗ ਬਣਨੀ ਹੈ, ਉਸਾਰੀ ਹੋਣੀ ਹੈ, ਉਹਦਾ ਵੀ 1100 ਰੁਪਏ ਸਕੁਏਅਰ ਫੁੱਟ ਉਸਾਰੀ ਖਰਚਾ ਰੱਖਿਆ ਹੋਇਆ ਸੀ। ਉਹ ਜਿਸ ਨੇ ਵੀ ਇਹ ਦਾਨ ਕਰਨਾ ਹੈ, ਇੱਕ ਮਹਾਨ ਕਾਰਜ ਯੋਗਦਾਨ ਪਾਉਣਾ ਹੈ, 1100 ਰੁਪਏ ਸਕੁਏਅਰ ਫੁੱਟ ਦੇ ਹਿਸਾਬ ਨਾਲ ਸੇਵਾ ਵਿੱਚ ਯੋਗਦਾਨ ਪਾ ਸਕਦਾ ਹੈ। ਇੱਥੇ ਪਹੁੰਚਣ ਵਾਲੇ ਸਮੂਹ ਦਾਨੀ ਸੱਜਣਾਂ ਦਾ ਧੰਨਵਾਦ ਔਰ ਬੇਨਤੀ ਹੈ ਕਿ 30 ਤਰੀਕ ਨੂੰ 10 ਵਜੇ ਤੋਂ ਲੈ ਕੇ 11 ਵਜੇ ਤੱਕ ਮਹਾਨ ਪੁਰਸ਼ ਸੰਤ ਸੀਚੇਵਾਲ ਜੀ ਦਾ ਪ੍ਰੋਗਰਾਮ ਹੈ, ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।